Staffing shortage health care sector ਦੇ ਵਿੱਚ ਬੜੇ ਲੰਬੇ ਸਮੇਂ ਤੋਂ ਆ ਤੇ ਜਦੋਂ ਦੀ ਪੈਂਡੈਮਿਕ ਖਤਮ ਹੋਈ ਆ, ਉਹਦੇ ਤੋਂ ਬਾਅਦ ਹੈਲਥ ਸੈਕਟਰ ਦੇ ਵਿੱਚ ਸਟਾਫ ਪੂਰਾ ਨਹੀਂ ਹੋਇਆ। ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਕੁਝ ਪ੍ਰੋਵਿੰਸ਼ੀਅਲ ਗਵਰਨਮੈਂਟ ਏਜੰਸੀਜ਼ ਨੇ, ਉਹ ਲਗਾਤਾਰ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੂੰ ਸੱਦ ਰਹੀਆਂ ਇਹਨੂੰ ਫਿਲ ਕਰਨ ਦੇ ਲਈ ਕਲੀਨਿਕਸ ਦੇ ਵਿੱਚ, ਹਸਪੀਟਲਸ ਦੇ ਵਿੱਚ, ਸੀਨੀਅਰ ਕੇਅਰ ਫੈਸਿਲਿਟੀਜ਼ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹੀ। ਇਹ ਅੰਕੜੇ ਬੜੇ ਹੈਰਾਨ ਕਰਨ ਵਾਲੇ ਨੇ। ਆਮ ਤੌਰ ਦੇ ਉੱਤੇ ਜਿਹੜੇ ਟੈਂਪਰੇਰੀ ਫੋਰਨ ਵਰਕਰ ਹੁੰਦੇ, ਉਹ ਐਗਰੀਕਲਚਰ ਦੇ ਵਿੱਚ ਜਾਂ ਦੂਜੇ ਕੰਮਾਂ ਕਾਰਾਂ ਦੇ ਵਿੱਚ ਆਉਂਦੇ ਸੀ, ਕਿਉਂਕਿ ਟੈਂਪਰੇਰੀ ਫੋਰਨ ਵਰਕਰ ਦਾ ਮਤਲਬ ਹੀ ਇਹ ਆ ਕਿ ਉਹ ਟੈਂਪਰੇਰੀ ਉੱਥੇ ਆਏ ਆ, ਉਹਨਾਂ ਨੇ ਆ ਕੇ ਤੇ ਉਹ ਬਸ ਜਿਹੜਾ ਆ ਜਦੋਂ ਉਹ ਮੰਗ ਪੂਰੀ ਹੋ ਗਈ ਤੇ ਉਹਦੇ ਤੋਂ ਬਾਅਦ ਫਿਰ ਉਹਨਾਂ ਨੇ ਜਿਹੜਾ ਆਪਣਾ ਸਾਰਾ ਕੁਝ ਠੀਕ ਠਾਕ ਨਾਰਮਲ ਜਿਹੜੇ ਬੰਦੇ ਰੱਖਣੇ ਆ ਉਹ ਰੱਖ ਲੈਣੇ ਆ, ਤੇ ਇਹ ਇੱਕ ਟੈਂਪਰੇਰੀ ਫਿਲ ਇਨ ਨੇ। ਪਰ ਜਿਹੜਾ Health Care Sector ਆ, ਇਹਦੇ ਵਿੱਚ ਤੇ ਸਦਾ ਹੀ ਲੋੜ ਰਹਿੰਦੀ ਹੈ, ਇਹਦੇ ਵਿੱਚ ਟੈਂਪਰੇਰੀ ਕੁਝ ਨਹੀਂ ਹੋ ਸਕਦਾ। ਐਗਰੀਕਲਚਰ ਤੇ ਮੰਨਿਆ ਜਾ ਸਕਦਾ, ਪਰ ਇਹਦੇ ਵਿੱਚ ਵੀ ਸਟਾਫਿੰਗ ਸ਼ਾਰਟੇਜ ਨੂੰ ਪੂਰਾ ਕਰਨ ਦੇ ਲਈ ਜਿਹੜੀ ਟੈਂਪਰੇਰੀ ਫੋਰਨ ਵਰਕਰ ਉਹਨਾਂ ਨੂੰ ਸੱਦਿਆ ਜਾਂਦਾ, ਚਾਹੇ ਉਹਨਾਂ ਨੂੰ ਕਲੀਨਿਕਸ ਦੇ ਵਿੱਚ ਰੱਖਣਾ ਹੋਵੇ, ਚਾਹੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਰੱਖਣਾ ਹੋਵੇ, ਚਾਹੇ ਉਹ ਸੀਨੀਅਰ ਕੇਅਰ ਫੈਸਿਲਿਟੀਜ਼ ਦੇ ਵਿੱਚ ਹੋਣ। ਸੋ ਹੈਲਥ ਕੇਅਰ ਜਿਹੜਾ ਹਾਲਾਂਕਿ ਬਹੁਤ ਛੋਟੀ ਜਿਹੀ ਗਿਣਤੀ ਹੈ ਇਹਦੇ ਵਿੱਚ, ਜਿਹੜੇ ਓਵਰਆਲ ਜੇਕਰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਦੇਖਿਆ ਜਾਵੇ, ਪਰ ਫਿਰ ਵੀ ਇਹ ਕਾਫੀ ਵੱਡਾ ਨੰਬਰ ਹੋ ਜਾਂਦਾ। ਇਹ ਕੀ ਕਰਦੇ ਆ, 4336 ਹੈਲਥ ਕੇਅਰ ਵਰਕਰ ਇਹਨਾਂ ਨੇ ਪਿਛਲੇ ਸਾਲ ਹਾਇਰ ਕੀਤੇ ਆ, ਭਾਵੇਂ ਬਹੁਤ ਥੋੜ੍ਹਾ ਆ, 4300 ਕੁਛ ਵੀ ਨਹੀਂ ਆ। ਜਿਹੜੀਆਂ 447 ਪੋਜੀਸ਼ਨਸ ਆ ਉਹ 2018 ਚ। ਇਹ ਹੁਣ ਅੰਕੜਾ ਜਿਹੜਾ 2018 ਵਾਲਾ ਖਤਰਨਾਕ ਆ। ਪੂਰੇ ਕੈਨੇਡਾ ਦੇ ਵਿੱਚ 4000 ਬੰਦਾ temporary foreign worker health care sector ਦੇ ਵਿੱਚ ਰੱਖ ਲਿਆ, ਕੋਈ ਵੱਡੀ ਗੱਲ ਨਹੀਂ, ਪਰ 2018 ਦੇ ਵਿੱਚ 447 ਸੀ, ਹੁਣ 447 ਤੋਂ ਵੱਧ ਕੇ ਇਹ 4336 ਹੋ ਗਿਆ 5-6 ਸਾਲਾਂ ਦੇ ਵਿੱਚ ਵਿੱਚ ਹੀ, 5 ਸਾਲਾਂ ਦੇ ਵਿੱਚ ਹੀ। ਇਹ ਜਿਹੜਾ ਅੰਕੜਾ ਬਹੁਤ ਵੱਡਾ ਆ ਤੇ ਇਹ ਡਰ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਉੱਤੇ ਚਲੇ ਜਾਊਗਾ। ਜਿਹੜੇ ਹੈਲਥ ਕੇਅਰ ਆਕੂਪੇਸ਼ਨਸ ਜਿਹੜੇ ਰਿਪਰੈਜ਼ੈਂਟ ਕਰਦੇ ਆ ਲਗਭਗ 2% ਟੋਟਲ ਟੈਂਪਰੇਰੀ ਫੋਰਨ ਵਰਕਰ ਦਾ ਆ। ਸੋ ਆਪਣੇ ਆਪ ਦੇ ਵਿੱਚ 4336 ਜਣੇ ਸਿਰਫ 2% ਆ ਸਾਰੇ ਟੈਂਪਰੇਰੀ ਫੋਰਨ ਵਰਕਰ ਦਾ, ਪਰ ਪਹਿਲਾਂ ਨਾਲੋਂ ਅੰਕੜੇ ਦਾ ਵਧਣਾ 447 ਤੋਂ 4336 ਹੋਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲਬਾਤ ਆ। ਸੋ ਇਹ ਜਿਹੜੀ ਆ ਇਹ ਜਿਹੜੀ ਕਈ ਤਰੀਕਿਆਂ ਦੇ ਨਾਲ ਇਹਨੂੰ ਦੇਖਿਆ ਜਾ ਰਿਹਾ ਆ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਟੈਂਪਰੇਰੀ ਤੌਰ ਦੇ ਉੱਤੇ ਵਰਕਰ ਰੱਖੇ ਜਾਂਦੇ ਆ, ਉਹਨਾਂ ਦੇ ਨਾਲ ਕੰਮ ਚਲਾਇਆ ਜਾਂਦਾ, ਜਾਂ ਇੱਥੇ ਜਿਹੜਾ ਆ ਪ੍ਰੋਪਰ ਲੋਕਾਂ ਨੂੰ ਰਿਕਰੂਟ ਕੀਤਾ ਜਾਂਦਾ ਤੇ ਤਾਂ ਕਿ ਲੰਬਾ ਸਮਾਂ ਇੱਥੇ ਰਹਿ ਸਕਣ, ਇਹ ਆਉਣ ਵਾਲਾ ਸਮਾਂ ਇਹਦੇ ਬਾਰੇ ਜ਼ਰੂਰ ਦੱਸੂਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।